ਪਰ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਪਾਤਸ਼ਾਹ ਜੀ ਮਹਾਰਾਜ ਕਹਿੰਦੇ, ਕੇਤੀਆ ਖਾਣੀ ਕੇਤੀਆ ਪਾਣੀ। ਕਿੰਨੇ ਹੀ ਖਾਣੀਆਂ ਨੇ, ਖਾਣੀਆਂ ਭਾਵ ਜਿੱਥੋਂ ਚੀਜ਼ ਉਪਜਦੀ ਹੋਵੇ। ਹੁਣ ਧਰਤੀ ਥੱਲੋਂ ਕੋਲਾ ਕੱਢਦੇ ਆ, ਨਾਮ ਦਿੰਦੇ ਆ ਕੋਇਲੇ ਦੀ ਖਾਣ, ਜਾਂ ਜਿੱਥੋਂ ਹੀਰੇ ਮੋਤੀ ਨਿਕਲਦੇ ਆ, ਹੀਰਿਆਂ ਵਾਲੀ ਖਾਣ, ਸੋਨੇ ਵਾਲੀ ਖਾਣ, ਖਾਨਾਂ ਦੀ ਖੁਦਾਨ ਕਰਦੇ ਆ। ਐਸੇ ਲਫ਼ਜ਼ਾਂ ਨੂੰ ਆਪਾਂ ਵਰਤਦੇ ਆ ਜਿਨ੍ਹਾਂ ਦੇ ਇਸ ਫੀਲਡ ਵੱਲ ਜਿਨ੍ਹਾਂ ਨੇ ਆਪਣੇ ਕਾਰਜਗੁਜ਼ਾਰੀ ਦਿਖਾਈ ਹੈ, ਕਾਰਜ ਕੀਤੇ ਹਨ, ਉਹਨਾਂ ਨੂੰ ਜ਼ਿਆਦਾ ਪਤਾ ਹੈ। ਹੁਣ ਆਪਾਂ ਨੂੰ ਤਾਂ ਬਈ ਓਨਾ ਕੁ ਪਤਾ ਹੁੰਦਾ ਵਾ, ਕਣਕ ਬੀਜੀ, ਝੋਨਾ ਵੱਢਿਆ, ਕਦੇ ਆਲੂ ਬੀਜ ਲਏ, ਕਦੇ ਕੁਛ ਬੀਜ ਲਏ, ਇੰਨਾ ਕੁ ਜਾਣਦੇ ਹਾਂ ਆਪਾਂ। ਪਰ ਜੋ ਸੰਸਾਰ ਤੋਂ ਆਪਣੇ ਇਸ ਅਸਥਾਨ ਤੋਂ ਕੋਈ ਵੀ ਸ਼ਖਸ ਆਪਣੇ ਉਸ ਸਥਾਨ ਤੋਂ ਜਿਸ ਜਗ੍ਹਾ ਤੇ ਉਹਦਾ ਜਨਮ ਹੋਇਆ, ਜਨਮ ਭਾਵ ਨਗਰ ਦੇ ਵਾਸੀ ਆ, ਜੇ ਉਹ ਨਗਰ ਦੇ ਵਿੱਚ ਹੀ ਰਹਿੰਦੇ ਆ, ਉਹ ਕੇਵਲ ਤੋਂ ਕੇਵਲ ਨਗਰ ਦੇ ਹੀ ਉਹਦੀ ਜਾਣਕਾਰੀ ਆਪਾਂ ਨੂੰ ਮਿਲ ਸਕਦੀ ਹੈ ਉਹਨਾਂ ਕੋਲੋਂ। ਪਰ ਜੇ ਕਹੀਏ ਦਾਇਰਾ ਵਧਾ ਲੈ ਵੀ ਉਹ ਨਗਰ ਦਾ ਵੀ ਦੱਸ, ਉਹਦਾ ਵੀ ਦੱਸ, ਉਸ ਸ਼ਹਿਰ ਦਾ ਦੱਸ, ਉਸ ਸਟੇਟ ਦਾ ਦੱਸ, ਉਸ ਭਾਸ਼ਾ ਦਾ ਦੱਸ, ਨਹੀਂ ਪਤਾ ਲੱਗਦਾ। ਹੁਣ ਹਰ ਇੱਕ ਨੂੰ ਤਾਂ ਇਹ ਨਹੀਂ ਪਤਾ ਕਿ ਸਾਡੇ ਦੇਸ਼ ਦੀਆਂ ਭਾਸ਼ਾਵਾਂ ਕਿੰਨੀਆਂ, ਬੋਲੀਆਂ ਕਿੰਨੀਆਂ, ਕਿੰਨੀਆਂ ਸਟੇਟਸ, ਕਿੰਨੇ ਤਰ੍ਹਾਂ ਦੇ ਲੋਕ ਰਹਿੰਦੇ ਆ, ਸਾਡੇ ਕਲਚਰ ਕੀ ਹੈ, ਹਰ ਇੱਕ ਦੇ ਅਲੱਗ-ਅਲੱਗ ਹੈ। ਜਿਉਂ-ਜਿਉਂ ਮਨੁੱਖ ਦਾ ਦਾਇਰਾ ਵੱਧਦਾ ਜਾਂਦਾ ਹੈ, ਜਿਉਂ-ਜਿਉਂ ਮਨੁੱਖ ਦਾ ਦਾਇਰਾ ਵੱਧਦਾ ਜਾਂਦਾ, ਉਸ ਨੂੰ ਗਿਆਨ ਦੀ ਪ੍ਰਾਪਤੀ ਹੁੰਦੀ ਜਾਂਦੀ ਹੈ ਵੀ ਫਲਾਨੀ ਜਗ੍ਹਾ ਐਸਾ ਹੁੰਦਾ, ਉਸ ਦੇਸ਼ 'ਚ ਐਸਾ ਹੁੰਦਾ, ਉਸ ਵਿਦੇਸ਼ 'ਚ ਐਸਾ ਹੁੰਦਾ ਵਾ, ਕਿ ਦਿੱਲੀ ਕੀ ਹੁੰਦਾ, ਹਰਿਆਣੇ ਕੀ ਹੁੰਦਾ ਵਾ। ਭਾਵ ਉਸ ਨੂੰ ਜਾਣਕਾਰੀ ਹੁੰਦੀ ਹੈ ਜਦੋਂ ਆਪਣੇ ਇਸ ਦਾਇਰੇ ਵਿੱਚੋਂ ਜਿਉਂ-ਜਿਉਂ ਫੈਲਦਾ ਜਾਂਦਾ, ਉਹਦਾ ਗਿਆਨ ਵੱਧਦਾ ਜਾਂਦਾ। ਉਸੇ ਤਰ੍ਹਾਂ ਹੀ ਭਾਈ ਜਿਨ੍ਹਾਂ ਨੇ ਜਿਵੇਂ ਕੋਇਲੇ ਦੇ ਖਾਣਾਂ, ਸੋਨੇ ਦੀਆਂ ਖਾਣਾਂ, ਸੋਨਾ ਵੀ ਤਾਂ ਧਰਤੀ ਚੋਂ ਨਿਕਲਦਾ, ਹੀਰੇ ਮੋਤੀ ਵੀ ਇੱਥੋਂ ਨਿਕਲਦੇ ਆ। ਮੋਤੀਆਂ ਦੀ, ਜਿੰਨੇ ਮੋਤੀ ਦੇਖਦੇ ਆ, ਇਹ ਪੱਥਰਾਂ 'ਚੋਂ ਵੀ ਨਿਕਲਦੇ ਆ, ਸਮੁੰਦਰ 'ਚੋਂ ਵੀ ਨਿਕਲਦੇ ਆ। ਕਿਸ ਤਰ੍ਹਾਂ ਬਣਦੇ ਆ, ਕਿਵੇਂ ਬਣਦੇ ਆ, ਇਹ ਅਲੱਗ ਵਿਸ਼ਾ ਹੈ, ਵਿਗਿਆਨ ਦਾ ਵਿਸ਼ਾ ਹੈ।
ਹੁਣ ਇਹਨਾਂ ਖਾਣਾਂ ਨੂੰ ਜੋ ਜਾਣਦਾ, ਜਿਨ੍ਹਾਂ ਨੂੰ ਪਤਾ ਹੋਵੇ, ਜਿਨ੍ਹਾਂ ਨੇ ਦੇਖੀ ਆ, ਉਹ ਇਸ ਦਾ ਫਰਦ ਨਹੀਂ ਕਹਿੰਦਾ ਹਾਂ ਵੀ ਮੈਨੂੰ ਪਤਾ ਹੋਇਆ ਵੀ ਖਾਣ ਹੈ। ਸਾਨੂੰ ਸਿਰਫ ਕੇਵਲ ਤੋਂ ਕੇਵਲ ਇਹਨਾਂ ਖਾਣੀਆਂ ਦਾ ਪਤਾ ਵਾ। ਅੰਡਜ ਜੇਰਜ ਸੇਤਜ ਉਤਭਜ। ਅੰਡਜ ਜੋ ਵੀ ਜੀਵ ਜੰਤੂ ਜੋ ਆਂਡਿਆਂ ਤੋਂ ਪੈਦਾ ਹੁੰਦੇ ਆ, ਉਹਨੂੰ ਕਹਿੰਦੇ ਅੰਡਜ। ਜੇਰਜ, ਜੇਰਜ ਭਾਵ ਹੁੰਦਾ ਹੈ ਖੂਨ ਤੋਂ ਪੈਦਾ ਹੋਣ ਵਾਲਾ। ਮਾਂ ਕੀ ਰਕਤ ਪਿਤਾ ਬਿੰਦ ਤਾਰਾ, ਮੂਰਤ ਸੂਰਤ ਕਦ ਅਪਾਰਾ। ਮਾਤਾ ਪਿਤਾ ਤੋਂ ਪੈਦਾ ਹੋਏ ਆ, ਉਹਨਾਂ ਦੇ ਖੂਨ ਦਾ ਮਿਲਾਪ, ਬੱਚੇ ਦਾ ਜਨਮ ਹੋਣਾ। ਇਸ ਤੋਂ ਅਗਾਂਹ ਵਾਲੀ ਜੋ ਜੂਨੀ ਹੈ, ਉਹ ਹੈ ਸੇਤਜ, ਪਸੀਨੇ ਤੋਂ। ਪਸੀਨੇ ਵੀ ਨਹੀਂ ਨਹਾਵੇ, ਨਹੀਂ ਕੁਛ ਕਰਦੇ, ਸਾਡੇ ਸਰੀਰ 'ਚ ਕਿਰਮ ਪੈਂਦੇ ਆ, ਜੂਆਂ ਪੈਂਦੀਆਂ, ਕਿੰਨਾ ਕੁਛ ਪੈਂਦਾ। ਇਹਨਾਂ ਦਾ ਸੰਬੰਧ ਸਾਰਿਆਂ ਦਾ ਤੁਹਾਡੇ ਪਸੀਨੇ ਨਾਲ ਆ। ਅੰਡਜ ਜੇਰਜ ਸੇਤਜ, ਸੇਤਜ ਕਹਿੰਦੇ ਆ ਪਸੀਨੇ ਨੂੰ। ਤੇ ਚੌਥੀ ਆ ਜਾਂਦੀ ਉਤਭਜ। ਉਤਭਜ ਭਾਵ ਜਿੰਨੀ ਅਸੀਂ ਬਨਸਪਤੀ ਦੇਖਦੇ ਹਾਂ, ਇਹਦਾ ਸੰਬੰਧ ਜਿੰਨੀਆਂ ਅਸੀਂ ਫਸਲਾਂ ਬੀਜਦੇ ਹਾਂ, ਹੁਣ ਕਣਕ ਬੀਜੀ ਆ, ਕਣਕ ਬੀਜੀ ਕਣਕ ਹੀ ਵੱਢਣੀ ਆ। ਇਹ ਨਹੀਂ ਕਿ ਬੀਜੀ ਕਣਕ ਨਿਕਲੇ ਖਰਬੂਜੇ, ਉਹ ਨਹੀਂ ਹੁੰਦਾ। ਕਿ ਜੋ ਕੁਝ ਬੀਜਿਆ ਉਹੀ ਅਸੀਂ ਪ੍ਰਾਪਤ ਕੀਤਾ। ਹੁਣ ਗੱਲ ਸਮਝਾਉਣ ਵਾਲੀ ਇਹ ਸੀ ਭਾਈ, ਜੋ ਤੂੰ ਕੀਤਾ, ਭਾਵੇਂ ਚਾਰੇ ਖਾਣੀਆਂ ਦੇ ਵਿੱਚੋਂ, ਖਾਣੀ ਵਿੱਚੋਂ ਹੀ ਅਗਾਂਹ ਦੀ ਅਗਾਂਹ ਮਾਤਾ ਪਿਤਾ ਤੋਂ ਬੱਚੇ ਬਣਦੇ ਆ, ਕਿਤੇ ਉਹ ਮਾਤਾ ਪਿਤਾ ਵੀ ਕਿਸੇ ਤੋਂ ਬੱਚੇ ਬਣੇ ਸੀ। ਵੀ ਜੋ ਅਸੀਂ ਫਸਲ ਬੀਜਦੇ ਆ, ਫਸਲ ਤੋਂ ਫਸਲ ਉੱਗਦੀ ਹੈ, ਪਰ ਪਹਿਲੀ ਗੱਲ ਇਹ ਹੁੰਦੀ ਹੈ ਕਿ ਇੱਦਾਂ ਦੀ ਸ਼ੁਰੂਆਤ ਕਿੱਥੋਂ ਹੋਈ ਸੀ? ਕਿ ਪਹਿਲਾਂ ਮਾਂ ਆਈ ਸੀ ਜਾਂ ਪਿਤਾ ਆਇਆ ਸੀ, ਕੌਣ ਸੀ? ਵੀ ਜਾਂ ਉਹ ਰਕਤ ਪਹਿਲਾਂ ਸੀ, ਰਕਤ ਬੂੰਦ ਕਾ ਗਾਰਾ, ਕਿ ਮਨੁੱਖ ਹੈ, ਇਹਦਾ ਜਨਮ ਬਲੱਡ ਨਾਲ ਹੁੰਦਾ, ਖੂਨ ਨਾਲ ਹੁੰਦਾ। ਹੁਣ ਖੂਨ ਸਰੀਰ ਦੇ ਵਿੱਚ ਹੁੰਦਾ ਹੈ। ਹੁਣ ਇੱਥੇ ਸੋਚ ਆ ਜਾਂਦੀ ਹੈ ਕਿ ਖੂਨ ਪਹਿਲਾਂ ਬਣਿਆ ਹੋਇਆ ਸੀ, ਸ਼ੁਰੂਆਤ ਤਾਂ ਕਿਤੇ ਨਾ ਕਿਤੋਂ ਹੋਈ ਹੋਣੀ ਹੈ ਨਾ।
ਕਿ ਜਾਂ ਮਾਤਾ ਪਿਤਾ ਪਹਿਲਾਂ ਸੀ? ਹੁਣ ਦੋਨਾਂ ਚੋਂ ਜਿਸ ਨੂੰ, ਜਿਵੇਂ ਆਮ ਹੀ ਕਹਾਵਤ ਹੈ, ਅੰਡਾ ਪਹਿਲਾਂ ਆਇਆ ਕਿ ਮੁਰਗੀ ਪਹਿਲਾਂ ਆਈ? ਬਸ ਜੋ ਪਹਿਲ ਹੋਈ ਹੈ, ਸ਼ੁਰੂਆਤ ਕੀਤੀ ਹੈ ਨਾ, ਉਹ ਵਾਹਿਗੁਰੂ ਨੇ ਆਪਣੇ ਆਪ ਤੋਂ ਕੀਤੀ ਹੋਈ ਹੈ। ਉਸ ਵਾਹਿਗੁਰੂ ਨੇ ਆਪਣੇ ਆਪ ਤੋਂ ਸੰਸਾਰ ਨੂੰ ਸਾਜਿਆ। ਜਿੰਨੀਆਂ ਖਾਣੀਆਂ ਦੇਖਦੇ ਹਾਂ, ਜੋ ਵੀ ਕੁਝ ਦੇਖਦੇ ਹਾਂ, ਖਾਣੀਆਂ ਬਾਣੀਆਂ, ਇਹ ਸਾਰੀਆਂ ਉਸ ਵਾਹਿਗੁਰੂ ਤੋਂ ਨਿਕਲੀਆਂ। ਸਾਚੇ ਤੇ ਪਵਣਾ ਪਿਆ, ਪਵਣੇ ਤੇ ਜਲ ਹੋਏ, ਜਲ ਤੇ ਤ੍ਰਿਭੁਵਨ ਸਾਜਿਆ, ਘਟ ਘਟ ਜੋਤ ਸਮੋਏ। ਕਿ ਵਾਹਿਗੁਰੂ ਨੇ, ਉਹਦੇ ਮੁਖ ਚੋਂ ਇੱਕ ਆਵਾਜ਼ ਆਈ। ਕੀ ਆਵਾਜ਼ ਸੀ? ਹਰ ਕੋਈ ਧਰਮ ਆਪਣੇ ਨਾਮ ਦੀ ਗੱਲ ਕਰਦਾ, ਕੋਈ ਓਮ ਦੀ ਆਵਾਜ਼ ਦਿੰਦਾ, ਕੋਈ ਵਾਹਿਗੁਰੂ ਦੀ ਆਵਾਜ਼ ਕੱਢਦਾ, ਕੋਈ ਅੱਲਾ ਦੀ ਆਵਾਜ਼ ਕੱਢਦਾ। ਭਾਵ ਅਲੱਗ-ਅਲੱਗ ਹੈ। ਚਲੋ ਭਾਈ, ਸਾਡੇ ਕਹਿਣ ਨਾਲ ਕੁਝ ਨਹੀਂ ਬਣਨਾ, ਜੋ ਹੈ ਸੋ ਹੈ। ਇਹ ਤਾਂ ਜਾ ਕਰਤਾ ਸੇਤੀ ਕੋ ਸਾਜੇ ਆਪੇ ਜਾਣੇ ਸੋਈ, ਇਹ ਤਾਂ ਉਹਦੀਆਂ ਉਹੀ ਜਾਣੇ ਬਈ। ਪਰ ਇੰਨਾ ਕੁ ਫਰਮਾਨ ਕਰ ਦਿੱਤਾ ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ ਨੇ ਕਿ ਸਾਚੇ ਤੇ ਪਵਣਾ ਪਿਆ। ਜਿਵੇਂ ਆਮ ਹੀ ਆਪਾਂ ਪੜ੍ਹਦੇ ਹਾਂ, ਪਵਨ ਗੁਰੂ ਪਾਣੀ ਪਿਤਾ। ਪਵਨ ਪਹਿਲਾਂ ਆਈ ਹੈ, ਹਵਾ ਪਹਿਲਾਂ ਚੱਲੀ ਸੀ। ਕਿਹੜੀ ਹਵਾ ਸੀ? ਕਿ ਜਦੋਂ ਉਸ ਅਕਾਲ ਪੁਰਖ ਦਾ ਮੁਖ ਖੁੱਲਿਆ, ਆਵਾਜ਼ ਦਿੱਤੀ, ਆਵਾਜ਼ ਦੇ ਨਾਲ ਹਵਾ ਨਿਕਲੀ। ਆਪਾਂ ਵੀ ਗੱਲਬਾਤ ਕਰਦੇ ਹਾਂ, ਮੁਖ ਚੋਂ ਹਵਾ ਨਿਕਲਦੀ ਹੈ ਨਾ ਬਾਹਰ। ਤੇ ਹਵਾ ਉਹ ਐਸੀ ਸੀ ਕਿ ਹਵਾ ਦੇ ਵਿੱਚ ਕਣ ਹੁੰਦੇ ਆ ਪਾਣੀ ਦੇ। ਦੇਖ ਲਓ, ਪਰਮਾਤਮਾ ਦਾ ਜੋ ਐਡਾ ਵੱਡਾ ਵਾਹਿਗੁਰੂ ਨਿਰੰਕਾਰ ਹੈ, ਅਸੀਂ ਉਸ ਮਾਲਕ ਨੂੰ, ਉਸ ਮਾਲਕ ਦੀ ਭਜਨ ਬੰਦਗੀ ਛੱਡ ਕੇ ਅਵੇ ਤਕੇ ਕੀ ਚਾਕਰੀ, ਕਿ ਇੱਧਰ ਉੱਧਰ ਤੁਰੇ ਫਿਰਦੇ ਹਾਂ। ਸੋਚ ਇੱਕ ਰੱਖੋ ਕਿ ਪ੍ਰਮਾਤਮਾ ਵਾਹਿਗੁਰੂ ਨਿਰੰਕਾਰ ਤੱਕ ਮੇਰੀ ਪਹੁੰਚ ਹੋ ਜਾਵੇ। ਸਾਧਨ ਅਨੇਕਾਂ ਨੇ, ਕਿ ਸਾਧਨ ਅਨੇਕਾਂ ਨੇ ਭਾਈ, ਇੱਕੋ ਹੀ ਸਾਧਨ ਨਹੀਂ ਕਿ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਇਹੀ ਤੈਨੂੰ ਕੱਲੀ ਲੈ ਕੇ ਜਾਊਗੀ। ਇਹ ਤਾਂ ਤੇਰੇ ਤੱਕ ਨਹੀਂ ਪਹੁੰਚੀ ਹਲੇ ਤੱਕ, ਦੁਨੀਆ 'ਚ ਪੂਰੀ ਕਿੱਥੇ ਪਹੁੰਚਣੀ, ਅਸੀਂ ਪਹੁੰਚਣ ਨਹੀਂ ਦਿੱਤੀ। ਅਸੀਂ ਇਹਨਾਂ ਨੂੰ ਬੰਧਨਾਂ 'ਚ ਬੰਨ੍ਹਿਆ ਹੋਇਆ। ਇਹਨੂੰ ਤੁਸੀਂ ਇਸ ਤਰ੍ਹਾਂ ਨਹੀਂ ਪੜ੍ਹ ਸਕਦੇ, ਤੁਸੀਂ ਉਸ ਤਰ੍ਹਾਂ ਨਹੀਂ ਪੜ੍ਹ ਸਕਦੇ। ਜਿਹੜੀ ਬਾਣੀ ਦੁਨੀਆ ਦੇ, ਹੁਣ ਭਾਵੇਂ ਸਿੱਖ ਦੁਨੀਆ ਦੇ ਵਿੱਚ ਫੈਲੇ ਹੋਏ, ਪਰ ਸਿੱਖੀ ਨਹੀਂ ਫੈਲੀ ਹੋਈ। ਸਿੱਖ ਦਾ ਫੈਲਣਾ ਔਰ ਸਿੱਖੀ ਦਾ ਫੈਲਣਾ ਅਲੱਗ ਹੈ। ਸਿੱਖ ਤਾਂ ਇੱਥੋਂ ਉੱਠ ਕੇ ਜਾਂਦੇ ਆ, ਦੇਸਾਂ ਵਿਦੇਸਾਂ 'ਚ ਵਸੀ ਜਾਂਦੇ ਆ, ਕੋਈ ਕਿਤੇ ਚਲੇ, ਕਿਤੇ ਚਲੇ ਗਏ। ਤਕਰੀਬਨ ਸਾਰੀ ਦੁਨੀਆ ਦੀ ਸਾਰੀਆਂ ਕੰਟਰੀਆਂ ਦੇ ਵਿੱਚ ਇਹਨਾਂ ਦਾ ਵਾਸਾ ਕਿਤੇ ਨਾ ਕਿਤੇ ਮਿਲ ਹੀ ਜਾਂਦਾ, ਕਿਤੇ ਥੋੜ੍ਹੇ ਆ, ਕਿਤੇ ਬਹੁਤੇ ਆ।
ਕਿ ਸਾਰੀ ਦੁਨੀਆ ਦੇ ਵਿੱਚ ਮਿਲਦੇ ਆ, ਸਿੱਖ ਹੋ ਗਏ, ਪਰ ਉੱਥੇ ਸਿੱਖੀ ਨਹੀਂ ਹੈ। ਸਿੱਖੀ ਤੋਂ ਭਾਵ ਹੁੰਦਾ ਹੈ ਕਿ ਗੁਰੂ ਨਾਨਕ ਸਾਹਿਬ ਦੀ ਆਵਾਜ਼ ਨਿਕਲੀ ਹੋਈ, ਜਿਸ ਤਰ੍ਹਾਂ ਹਜ਼ਰਤ ਮੁਹੰਮਦ ਸਾਹਿਬ ਦੀ ਆਵਾਜ਼ ਨਿਕਲੀ ਹੈ, ਜਿਸ ਤਰ੍ਹਾਂ ਆਵਾਜ਼ ਨਿਕਲੀ ਹੈ ਜੀਸਸ ਦੀ, ਉਹਨਾਂ ਨੇ ਆਪਣੀ ਆਵਾਜ਼ ਜੋ ਕੱਢੀ, ਉਹਨਾਂ ਦੇ ਜੋ ਪੈਰੋਪਕਾਰ ਨੇ ਨਾ, ਉਹਨਾਂ ਨੇ ਦੁਨੀਆ ਦੇ ਵਿੱਚ ਫੈਲਾਈ ਹੈ। ਹੁਣ ਗੁਰੂ ਨਾਨਕ ਸਾਹਿਬ ਗੁਰਬਾਣੀ ਇਸ ਜਗ ਮੇ ਚਾਨਣ, ਆਪਾਂ ਨੂੰ ਕੰਟਰੋਲ ਕਰ ਲਿਆ ਸਿੱਖਾਂ ਤੱਕ। ਗੁਰਬਾਣੀ ਦਾ ਸੰਬੰਧ ਸਿੱਖਾਂ ਦੇ ਵਿੱਚ ਹੈ, ਕੇਵਲ ਤੋਂ ਕੇਵਲ ਅਸੀਂ ਰੱਖਿਆ ਹੋਇਆ ਹੈ, ਜਦ ਕਿ ਇਹ ਬਾਣੀ ਉਸ ਸੂਰਜ ਦੀ ਤਰ੍ਹਾਂ ਪੂਰੇ ਸੰਸਾਰ ਲਈ ਸਭੇ ਸਾਂਝੀਵਾਲ ਸਦਾਇਨ, ਸਭ ਲਈ ਸਾਂਝਾ ਉਪਦੇਸ਼ ਹੈ। ਇੱਥੇ ਅਸੀਂ ਇਹਨਾਂ ਨੂੰ ਬੰਧਨਾਂ 'ਚ ਬੰਨ੍ਹਿਆ ਹੋਇਆ, ਤੇਰੀ ਦਾੜ੍ਹੀ ਹੋਣੀ ਚਾਹੀਦੀ ਹੈ, ਤੇਰੇ ਕੇਸ ਹੋਣੇ ਚਾਹੀਦੇ ਆ, ਜਿਹਦੇ ਨਾਲ ਵਾਹਿਗੁਰੂ ਦਾ ਮਤਲਬ ਹੀ ਕੋਈ ਨਹੀਂ ਹੈ। ਇਹ ਸਿਰਫ ਅਸੀਂ ਬਣਾਇਆ ਹੋਇਆ ਵਾ, ਇਹਦਾ ਸੰਬੰਧ ਕੋਈ ਨਹੀਂ ਹੈ। ਹੁਣ ਜਿਸ ਅਸਥਾਨ ਦੀ ਗੱਲ ਕਰਦੇ ਆ, ਜਿਸ ਸਥਾਨ ਦੇ ਗੁਰੂ ਨਾਨਕ ਪਾਤਸ਼ਾਹ ਦਾ ਉਹ ਪਾਵਨ ਪਵਿੱਤਰ ਸਥਾਨ ਸ੍ਰੀ ਹਰਿਮੰਦਰ ਸਾਹਿਬ, ਕਿ ਗੁਰੂ ਅਰਜਨ ਪਾਤਸ਼ਾਹ ਨੇ ਚਾਰ ਮੁੱਖ ਰੱਖੇ, ਚਾਰ ਦਰਵਾਜ਼ੇ ਰੱਖੇ ਆ, ਵੀ ਸਭ ਦਾ ਸਥਾਨ ਹੈ ਇਹ, ਚਾਰੋਂ ਤਰਫ ਕੋਈ ਵੀ ਆ ਸਕਦਾ, ਇਹ ਚਾਰੋਂ ਤਰਫ ਤੋਂ ਕੋਈ ਵੀ ਆ ਸਕਦਾ। ਜਦੋਂ ਨੀਂਹ ਪੱਥਰ ਰਖਾਇਆ ਤਾਂ ਸਾਈਂ ਮੀਆਂ ਮੀਰ ਜੀ ਕੋਲ, ਭਾਵ ਸਾਰਿਆਂ ਨੂੰ ਉੱਥੇ ਇਕੱਤਰ ਕੀਤਾ, ਭਾਈ ਇਹ ਕਿਸੇ ਕੌਮ ਮਜ਼ਹਬ ਦਾ ਨਹੀਂ, ਇਹ ਸਾਰੇ ਸੰਸਾਰ ਦਾ। ਹੁਣ ਜੋ ਉੱਥੇ ਪ੍ਰਬੰਧਕ ਕਮੇਟੀ ਬਣਦੀ ਹੈ, ਹੁਣ ਇਹ ਹੁੰਦੀ ਸਭ ਵਾਸਤੇ ਇਹ ਹੈ ਕਿ ਆਪਾਂ ਨੂੰ ਇਹ ਲੱਗਦਾ ਪਤਾ ਨਹੀਂ ਭਾਈ ਤੇ ਦਾੜ੍ਹੀ ਕੇਸ ਵਾਲਾ ਉਹਦੇ ਕੋਲ ਸਿੱਖੀ ਵੱਡੀ ਸਾਰੀ ਹੋਣੀ ਹੈ, ਕੋਈ ਲਈ ਫਿਰਦਾ ਹੋਣਾ। ਸਭ ਤੋਂ ਵੱਧ ਨਾਸਤਕ ਹੀ ਉਹ ਹੁੰਦਾ ਵਾ। ਦੂਸਰਾ ਡਰ ਡਰ ਕੇ ਕਾਰਜ ਕਰਦਾ, ਉਹ ਹਮੇਸ਼ਾ ਸੋਚਦਾ ਵਾ, ਆਮ ਵਿਚਾਰਾਂ ਸੋਚਦੇ ਆ ਕਿ ਕੇਸ ਨਹੀਂ ਹੈ, ਦਾੜ੍ਹੀ ਨਹੀਂ ਹੈ, ਉਹ ਗੁਰੂ ਘਰ ਵੱਲ ਕਦੇ ਵੀ ਉਹਦੇ ਕੋਈ ਨਸ਼ਾ ਪੱਤਾ ਖਾਧਾ ਹੋਇਆ ਕੋਈ, ਉਹ ਕਦੇ ਨਹੀਂ ਜਾਂਦਾ ਉਧਰ ਨੂੰ। ਤੇ ਦੂਸਰੇ ਉਹਨਾਂ ਦੇ ਅੰਦਰ ਹੀ ਅੰਦਰ ਇੰਨਾ ਨਸ਼ਾ ਭਰਿਆ ਹੁੰਦਾ ਨਾ, ਹਉਮੈ ਦਾ, ਹੰਕਾਰ ਦਾ। ਸਭ ਤੋਂ ਵੱਡਾ ਨਸ਼ਾ ਤਾਂ ਇਹ ਹੈ ਕਿ ਜੋ ਬਾਹਰੀ ਨਸ਼ਾ, ਇਹਨੇ ਤਾਂ ਤੇਰਾ ਸਰੀਰ ਖਰਾਬ ਹੁੰਦਾ, ਜੋ ਅੰਦਰ ਨਸ਼ਾ ਲਈ ਬੈਠਾ ਮੈਂ ਮਾਇਆ ਦਾ, ਹਉਮੈ ਦਾ, ਹੰਕਾਰ ਦਾ, ਇਹਨੇ ਤਾਂ ਤੇਰੀ ਆਤਮਾ ਵਿਗਾੜਤੀ, ਸਮਾਜ ਵਿਗਾੜ ਦਿੱਤਾ, ਕੌਮ ਵਿਗਾੜ ਦਿੱਤੀ ਇਹਨੇ। ਇਹ ਸੋਚ ਨੇ ਕਿ ਸਾਡੀ ਇਸ ਸੋਚ ਨੇ ਸਭ ਕੁਝ ਵਿਗਾੜ ਦਿੱਤਾ। ਹੁਣ ਜਿੰਨੀਆਂ ਵੀ ਭਾਈ ਹੁਣ ਕਮੇਟੀ ਦੀ ਗੱਲ ਕਰਦੇ ਆ, ਸ਼੍ਰੋਮਣੀ ਕਮੇਟੀ ਦੀ ਗੱਲ ਕਰ ਲਈਏ, ਉਹਦੇ ਵਿੱਚ ਇੱਕੋ ਹੀ ਅਸੀਂ ਲਾਣਾ ਦੇਖਦੇ ਹਾਂ ਕਿ ਭਾਈ ਕੇਵਲ ਤੋਂ ਕੇਵਲ ਸਿੱਖ ਹੀ ਹੋਣ ਇੱਥੇ ਜੀ। ਜਦੋਂ ਗੁਰੂ ਅਰਜਨ ਪਾਤਸ਼ਾਹ ਦੀ ਬਾਣੀ ਦੇ ਫਰਮਾਨ ਕਰ ਦਿੱਤਾ, ਉਹਨਾਂ ਨੇ ਉਸ ਸਥਾਨ ਦੀ ਮਹਾਨਤਾ ਦੱਸਤੀ, ਇਹ ਸਭ ਦਾ ਬਈ, ਫਿਰ ਉੱਥੇ ਇੱਕ ਨਹੀਂ ਬਹਿ ਸਕਦਾ। ਉਸ ਕਮੇਟੀ ਦੇ ਵਿੱਚ ਭਾਈ ਸਾਰੇ ਧਰਮਾਂ ਦੇ ਜੋ ਰੂਲ ਹੈ ਠੀਕ ਹੈ ਬਈ, ਜੋ ਜਿੱਤ ਕੇ ਆਉਂਦਾ ਵਾ ਆ ਜਾਓ ਬਈ, ਸਾਨੂੰ ਵੀ ਰਾਏ ਦਿਓ। ਐਦਾਂ ਸੰਸਾਰ ਦੇ ਵਿੱਚ ਸਿੱਖੀ ਫੈਲਣੀ ਹੈ। ਜੇ ਅਸੀਂ ਲੈ ਕੇ ਬੈਠੇ ਰਹੇ ਤੇ ਇਹ ਸਾਡੇ ਕੋਲ ਰਹਿ ਜਾਣੀ ਹੈ, ਦੁਨੀਆ 'ਚ ਨਹੀਂ ਫੈਲਦੀ ਇਹ। ਵੀ ਕਮੇਟੀਆਂ ਦੇ ਵਿੱਚ ਉੱਥੇ ਹਿੰਦੂ ਵੀ ਹੋਣ, ਮੁਸਲਮਾਨ ਵੀ ਹੋਣ, ਸਾਰੇ ਹੀ ਹੋਣ। ਚਲੋ ਭਾਈ ਸਾਰੇ ਰਲ ਮਿਲ ਕੇ, ਕਿ ਜਦੋਂ ਰਲ ਮਿਲ ਕੇ ਬੈਠਾਂਗੇ ਤੇ ਦੁਨੀਆ ਰਲ ਮਿਲ ਕੇ ਬੈਠਣ ਵਾਲੀ ਇੱਕ ਹੁੰਦੀ ਏ। ਜੇ ਆਪਣੇ ਆਪਣੇ ਬੀਨ ਵਜਾਈ ਜਾਵਾਂਗੇ ਤੇ ਉਹਦੇ ਵਿੱਚ ਤਾਂ ਕੋਈ ਰਸ ਨਹੀਂ ਆਉਣਾ ਨਾ। ਪੈਸਾ ਹਰੇਕ ਦਾ ਆ ਜਾਵੇ, ਉਹ ਚਿੰਤਾ ਨਹੀਂ ਕੋਈ। ਗੁਰਦੁਆਰੇ ਜਾਂਦੇ ਹਾਂ ਨਾ ਆਪਾਂ, ਕਿ ਪੈਸਾ ਤਾਂ ਭਾਈ ਜਿੰਨਾ ਮਰਜ਼ੀ ਦੇ ਦੇ, ਪਰਚੀਆਂ ਕਟਾ ਦੇ। ਕਿ ਸੱਜਣ ਨੇ ਵੀ ਕਿਹਾ ਸੀ, ਕਹਿੰਦੇ ਉੱਦਾਂ ਸਾਡੇ ਕੋਲ ਪਰਚੀਆਂ ਲੈ ਕੇ ਆ ਜਾਂਦੇ ਹੋ, ਜੋ ਸਾਡੇ NRI ਭਰਾ ਆਉਂਦੇ ਆ, ਕਹਿੰਦੇ ਜਦੋਂ ਕਮੇਟੀ ਦੀ ਗੱਲ ਕਰਦੇ ਆ, ਫਿਰ ਕਹਿੰਦੇ ਨਹੀਂ ਤੁਸੀਂ ਰੋਡੇ ਹੋ, ਤੁਹਾਡੇ ਕੇਸ ਨਹੀਂ ਹੈ, ਪੈਸਾ ਸਾਡੇ ਤੋਂ ਲੈ ਲੈਣਾ ਵਾ, ਪਰ ਇਹਦੇ ਪਿੱਛੇ ਨਹੀਂ ਹੈ। ਭਾਈ ਸਾਰੇ ਆਵੋ, ਸਾਰੇ ਦੇ ਸਾਰੇ ਇਕੱਠੇ ਹੋਵੋ, ਆਓ। ਅਸੀਂ ਕੇਵਲ ਤੋਂ ਕੇਵਲ ਅੰਦਰ ਸਿੱਖੀ ਧਾਰਨੀ ਹੈ, ਗੁਰੂ ਨਾਨਕ ਸਾਹਿਬ ਪਾਤਸ਼ਾਹ ਦੇ ਵਿਚਾਰ ਅੰਦਰ ਵਸਾਉਣੇ ਆ, ਤਾਂ ਕਿ ਅਸੀਂ ਆਪਣੇ ਕੌਮ, ਮਜ਼ਹਬ, ਸੰਸਾਰ ਦੇ ਵਿੱਚ ਸ਼ਾਂਤੀ ਸਥਾਪਿਤ ਕਰ ਸਕੀਏ। ਹੁਣ ਹਰ ਕੋਈ ਆਪਣਾ ਆਪਣਾ ਢੋਲ ਵਜਾ ਰਿਹਾ ਨਾ, ਆਪਣਾ ਆਪਣਾ ਢੋਲ ਵਜਾ ਰਿਹਾ। ਦੂਸਰੇ ਧਰਮਾਂ 'ਚ ਦੇਖ ਲਓ, ਹੁਣ ਕ੍ਰਿਸਚਨਾਂ ਨੂੰ ਦੇਖ ਲਓ, ਉਹਨਾਂ ਵਿੱਚ ਸਾਰੀ ਮਿਲ ਜਾਂਦੀ ਹੈ ਕੈਟਾਗਰੀਆਂ। ਉਹਨਾਂ ਦਾ ਕੋਈ ਭੇਖ ਨਾਲ ਕੋਈ ਸੰਬੰਧ ਨਹੀਂ ਹੈ ਕਿ ਭਾਈ ਤੇਰਾ ਭੇਖ ਕੰਪਲਸਰੀ ਇਹ ਹੋਣਾ ਚਾਹੀਦਾ ਵਾ। ਉਹ ਤਾਂ ਕਹਿੰਦੇ ਭਾਈ ਤੁਹਾਡੇ ਅੰਦਰ ਵਿਚਾਰ ਹੋਣੇ ਚਾਹੀਦੇ ਆ। ਸਿੱਖੀ ਦਾ ਵਿਚਾਰਾਂ ਨਾਲ ਸੰਬੰਧ ਆ। ਸਿੱਖੀ ਸਿੱਖਿਆ ਗੁਰ ਵਿਚਾਰ। ਸਿੱਖੀ ਦਾ ਸੰਬੰਧ ਵਿਚਾਰਾਂ ਦੇ ਨਾਲ। ਘਰ ਘਰ ਤੋਂ ਮਤਲਬ ਸੀ ਕਿ ਦੁਨੀਆ ਦੇ ਜਿਸ ਤਰ੍ਹਾਂ ਆਪਾਂ ਡੇਰੇ ਬਣਾਏ ਹੋਏ ਨਾ, ਅਲੱਗ-ਅਲੱਗ ਬਣੇ ਪੰਜਾਬ ਦੇ ਵਿੱਚ, ਵੀ ਉਹਦਾ ਬਾਬੇ ਡੇਰਾ, ਉਹਦਾ ਡੇਰਾ, ਵੀ ਉਹ ਇਦਾਂ ਪ੍ਰਚਾਰ ਕਰਦਾ, ਉਹਦਾ ਆਹ ਗਿਆਨ, ਉਵੇਂ ਦੁਨੀਆ ਦੇ ਵਿੱਚ ਗੁਰੂ ਨਾਨਕ ਸਾਹਿਬ ਦੀ ਸਿੱਖੀ ਤਦ ਫੈਲਣੀ ਹੈ ਜਦੋਂ ਯੂਰਪ ਵਾਲੇ ਭਾਈ ਇਸ ਤਰ੍ਹਾਂ ਮਨਾਉਂਦੇ ਨੇ ਗੁਰੂ ਨਾਨਕ ਸਾਹਿਬ ਨੂੰ, ਹਿੰਦੁਸਤਾਨ ਵਾਲੇ ਇਸ ਤਰ੍ਹਾਂ ਮਨਾਉਂਦੇ ਆ, ਦੂਸਰੀ ਦੁਨੀਆ ਭਾਵ ਹੋਰ ਜਿੰਨੀਆਂ ਕੰਟਰੀਜ਼ ਹੈ, ਅਫਰੀਕਨ ਹੈ, ਅਰਬਨ ਹੈ, ਵੀ ਉਹ ਵੀ ਇਸ ਤਰ੍ਹਾਂ ਮਨਾਉਂਦੇ ਨੇ ਜਿਵੇਂ ਆਪਣੇ ਹਜ਼ਰਤ ਮੁਹੰਮਦ ਸਾਹਿਬ ਦਾ ਮਨਾਉਂਦੇ ਆ, ਜੀਸਸ ਦਾ ਮਨਾਉਂਦੇ ਆ। ਉਹਨਾਂ ਨੇ ਪਰਉਪਕਾਰਾਂ ਨੇ, ਪੈਰੋਕਾਰਾਂ ਨੇ ਆਪਣੇ ਧਰਮ ਨੂੰ ਗਾਂਹ ਦੀ ਗਾਂਹ ਫੈਲਾਇਆ, ਗਿਆਨ ਫੈਲਾਇਆ। ਅਸੀਂ ਇਕੱਤਰ ਕਰ ਲਿਆ, ਇਕੱਠਾ ਕਰ ਲਿਆ, ਨਾ ਬਈ, ਜਿਸ ਸ਼ਬਦ ਨੂੰ ਅਸੀਂ ਅੰਦਰ ਵਸਾਉਣਾ ਸੀ, ਸ਼ਬਦ ਨੂੰ ਲਿਖ ਤਾਂ ਲਿਆ, ਅੰਦਰ ਨਹੀਂ ਵਸਾਇਆ। ਲਿਖਣਾ ਸੀ ਅੰਦਰ, ਕਾਗਜ਼ ਤੇ ਲਿਖ ਕੇ ਪੂਜਣ ਲੱਗੇ ਹਾਂ। ਸਭ ਤੋਂ ਵੱਡੀ ਅਗਿਆਨਤਾ ਸਾਡੀ ਇਹੀ ਹੈ। ਓਏ ਜਿਹੜੀ ਕੌਮ ਦੇ ਵਿੱਚ ਇੰਨੀਆਂ ਤਾਂ ਦੁਨੀਆ 'ਚ ਸਾਰਿਆਂ ਦੀ ਕੁਰਬਾਨੀਆਂ ਨਹੀਂ ਜਿੰਨੀਆਂ ਕੱਲੀਆਂ ਸਿੱਖ ਕੌਮ ਦੇ ਸ਼ਹੀਦਾਂ ਦੀਆਂ ਨੇ। ਜਿਹੜਾ ਇਤਿਹਾਸ ਇੱਥੋਂ ਮਿਲਦਾ, ਦੁਨੀਆ 'ਚ ਐਸਾ ਇਤਿਹਾਸ ਨਹੀਂ ਕੋਈ ਹੈ। ਦੁਨੀਆ ਦਾ ਇਤਿਹਾਸ ਔਰ ਸਿੱਖ ਕੌਮ ਦਾ ਇਤਿਹਾਸ। ਹੁਣ ਪੋਹ ਦਾ ਮਹੀਨਾ ਚੱਲਣਾ, ਆਪ ਜੀ ਸਰਵਣ ਕਰੋਗੇ, ਰੌਂਗਟੇ ਖੜੇ ਹੋ ਜਾਂਦੇ ਸਰਵਣ ਕਰਕੇ, ਸੁਣਾ ਕੇ ਵੀ। ਜਿੱਥੇ ਵਿਰਾਗ ਆ, ਆਂਸੂ ਵੀ ਆ ਜਾਂਦੇ, ਹੰਝੂ ਵੀ ਆ ਜਾਂਦੇ ਆ ਵੀ ਸਾਡੇ ਗੁਰੂ ਸਾਹਿਬਾਨਾਂ ਨੇ ਐਸਾ ਕੁਝ ਕੀਤਾ, ਅਸੀਂ ਕੀ ਰੰਗ ਲਾ ਰਹੇ ਹਾਂ, ਅਸੀਂ ਕੀ ਕਰ ਰਹੇ ਹਾਂ। ਹੁਣ ਦੁਨੀਆ ਦੇ ਵਿੱਚ ਜੇ ਸਿੱਖ ਦੇ ਇਤਿਹਾਸ ਨੂੰ ਸਾਈਡ ਤੇ ਕਰ ਦਈਏ ਨਾ, ਤੇ ਸਾਰੀ ਦੁਨੀਆ ਦਾ ਇਤਿਹਾਸ ਇੱਕ ਪਾਸੇ ਹੋ ਜਾਵੇ। ਜੇ ਸਿੱਖ ਦਾ ਇਤਿਹਾਸ ਵੱਖਰਾ ਕਰ ਦਿੱਤਾ, ਜਿਸ ਤਰ੍ਹਾਂ ਬ੍ਰਹਿਮੰਡ ਦੇ ਵਿੱਚ ਤਾਰੇ ਤਾਂ ਅਨੇਕਾਂ ਨੇ, ਚੰਦਰਮਾ ਵੀ ਹੈ, ਪਰ ਜੇ ਸੂਰਜ ਨੂੰ ਵੱਖਰਾ ਕਰ ਦਈਏ, ਅਲੱਗ ਕਰ ਦਈਏ, ਸਾਰੇ ਪਾਸੇ ਅੰਧੇਰਾ ਹੀ ਅੰਧੇਰਾ। ਉਸੇ ਤਰ੍ਹਾਂ ਭਾਈ ਜੇ ਸਿੱਖਾਂ ਦੇ ਇਤਿਹਾਸ ਨੂੰ ਪਾਸੇ ਕਰ ਦਈਏ, ਦੁਨੀਆ ਦੇ ਵਿੱਚ ਗਿਆਨਕ ਤੌਰ ਤੇ ਅੰਧੇਰਾ ਹੀ ਅੰਧੇਰਾ, ਧਾਰਮਿਕ ਤੌਰ ਤੇ ਅੰਧੇਰਾ ਹੀ ਅੰਧੇਰਾ ਬਈ। ਐਡਾ ਵੱਡਾ ਇਤਿਹਾਸ ਹੈ, ਤੁਸੀਂ ਫੈਲਣ ਨਹੀਂ ਦਿੱਤਾ, ਫੈਲਣ ਨਹੀਂ ਦਿੰਦੇ। ਸ਼ਰਤਾਂ, ਟਰਮ ਐਂਡ ਕੰਡੀਸ਼ਨ। ਉਦੋਂ ਸਿੱਖੀ ਕਿੱਡੀ ਵੱਡੀ ਸੀ ਭਾਈ, ਜਦੋਂ ਗੁਰਦੁਆਰਿਆਂ ਦੇ ਦਰਵਾਜ਼ੇ ਦਿਨ ਰਾਤ ਖੁੱਲੇ ਰਹਿੰਦੇ ਸੀ, ਨਾ ਕੋਈ ਪਹਿਰੇਦਾਰ ਹੁੰਦਾ ਸੀ, ਜੋ ਜਾਂਦਾ ਸੀ ਨਮਸਕਾਰ ਕਰਕੇ ਚਲੇ ਜਾਂਦਾ ਸੀ। ਹੁਣ ਤਾਂ ਭਾਈ ਪਹਿਰੇਦਾਰੀ ਰੱਖਣੇ ਪੈਂਦੇ ਆ, ਜਿੰਦੇ ਲੱਗੇ, ਕੈਮਰੇ ਲੱਗੇ, ਕਿੰਨਾ ਕੁਛ ਹੈ, ਬੰਧਨਾਂ 'ਚ ਪਾ ਦਿੱਤਾ ਸੀ, ਕਿਉਂਕਿ ਸਾਡੇ ਅੰਦਰੋਂ ਸਿੱਖੀ ਖਤਮ ਹੋ ਗਈ ਹੈ। ਅੰਦਰ ਬੈਠਿਆਂ ਨੇ ਹੀ ਸਿੱਖੀ ਨੂੰ ਖਰਾਬ ਕੀਤਾ, ਕੋਈ ਬਾਹਰਲਾ ਨਹੀਂ ਖਰਾਬ ਕਰਦਾ, ਅਸੀਂ ਵੀ ਬੈਠੇ ਆ ਨਾ, ਅਸੀਂ ਵੀ ਕਰ ਰਹੇ ਹਾਂ। ਭੇਖ ਵਾਲੇ ਕੋਈ ਜ਼ਿਆਦਾ ਅਸੀਂ ਕਰਦੇ ਹਾਂ, ਕਿਉਂਕਿ ਸਾਡੇ ਵਿੱਚ ਅਸੀਂ ਜੋ ਸੋਚਦੇ ਹਾਂ, ਪਤਾ ਨਹੀਂ ਵੀ ਅਸੀਂ ਵੀ ਜੋ ਕਰਦੇ ਹਾਂ ਇਹੀ ਸਹੀ ਹੈ, ਜੋ ਦੁਨੀਆ ਕਰਦੀ ਹੈ ਸਾਰਾ ਹੀ ਗਲਤ ਹੈ। ਕਦੇ ਨਹੀਂ ਸੋਚਿਆ ਜੇ ਗੁਰੂ ਨਾਨਕ ਸਾਹਿਬ ਦੀ ਸੋਚ ਨਾਲ ਚੱਲੋ, ਵਿਚਾਰ ਨਾਲ ਚੱਲੋ, ਗੁਰੂ ਨਾਨਕ ਸਾਹਿਬ ਨੇ ਸਾਨੂੰ ਕੀ ਕਿਹਾ ਗੁਰਬਾਣੀ ਵਿੱਚ, ਵੀ ਅਸੀਂ ਉਹਦੇ ਮੁਤਾਬਕ ਚੱਲੀਏ ਤੇ ਸਭ ਦਾ ਹੀ ਭਲਾ ਹੋਣਾ ਇਹਦੇ ਵਿੱਚ। ਸਾਡੀ ਸੋਚ ਵੱਖਰੀ ਹੈ, ਆਪਣੀ ਆਪਣੀ ਸੋਚ ਨਾਲ ਚੱਲਦੇ ਹਾਂ ਕਿ ਆਪਣੀ ਆਪਣੀ ਸੋਚ ਨਾਲ ਚੱਲਦੇ ਹਾਂ। ਹੁਣ ਗੱਡੀ ਕੋਈ ਵੀ ਹੋਵੇ, ਕਾਨੂੰਨ ਦੇ ਮੁਤਾਬਕ ਚੱਲੇ, ਭਾਵ ਜੋ ਉਸ ਨੂੰ ਡਰਾਈਵ ਕਰ ਰਹੇ ਹੈ ਉਹਦਾ ਪ੍ਰੋਪਰ ਉਹਨੇ ਆਪਣੀ ਟ੍ਰੇਨਿੰਗ ਲਈ ਹੋਵੇ ਡਰਾਈਵਿੰਗ ਦੀ, ਪ੍ਰੋਪਰ ਟੈਸਟ ਪਾਸ ਕੀਤੇ ਹੋਣ, ਪ੍ਰੋਪਰ ਅਥਾਰਟੀ ਹੋਵੇ ਗਵਰਨਮੈਂਟ ਦੀ, ਭਾਵ ਲਾਇਸੈਂਸ ਹੋਵੇ, ਸਭ ਕੁਝ ਹੋਵੇ। ਹੁਣ ਗੱਡੀ ਭਾਵੇਂ ਕੋਈ ਵੀ ਹੈ, ਜਿਹਨੇ ਸਾਰੀਆਂ ਫਾਰਮੈਲਿਟੀਆਂ ਆਪਣੀਆਂ ਚਲਾਉਣ ਦੀਆਂ ਸਹੀ ਕੀਤੀਆਂ ਹੋਈਆਂ ਨੇ, ਗੱਡੀ ਭਾਵੇਂ ਕੋਈ ਛੋਟੀ ਹੈ, ਭਾਵੇਂ ਵੱਡੀ ਹੈ, ਕੋਈ ਲੱਖਾਂ ਦੀ ਹੈ, ਭਾਵੇਂ ਕਰੋੜਾਂ ਦੀ ਹੈ, ਕੋਈ ਵੀ ਹੈ, ਕਰਨਾ ਤਾਂ ਉਹਨੇ ਸਫ਼ਰ ਹੀ ਤੈਅ ਹੈ ਨਾ, ਕਿ ਚੱਲਣਾ ਤਾਂ ਭਾਈ ਉਹਨੇ ਰੋਡ ਦੇ ਉੱਤੇ ਹੀ ਆ। ਪਰ ਜੇ ਉਸ ਨੂੰ ਚਲਾਉਣ ਵਾਲਾ ਸਹੀ ਹੈ ਤੇ ਫਿਰ ਹਜ਼ਾਰਾਂ ਲੱਖਾਂ ਵਾਲੀ ਗੱਡੀ ਵੀ ਵਧੀਆ ਚੱਲਦੀ ਹੈ। ਜੇ ਚਲਾਉਣ ਵਾਲਾ ਹੀ ਅਗਿਆਨੀ ਹੈ, ਨਾ ਉਹਨੇ ਕੋਈ ਟ੍ਰੇਨਿੰਗ ਲਈ, ਉਹਨੂੰ ਨਾ ਕੋਈ ਪਤਾ, ਨਾ ਰੋਡ ਰੈਗੂਲੇਸ਼ਨ ਦਾ ਪਤਾ, ਨਾ ਰੋਡ ਦੇ ਸਾਈਨ ਬੋਰਡਾਂ ਦਾ ਪਤਾ ਹੈ, ਫਿਰ ਭਾਵੇਂ ਚਾਹੇ ਉਹਨੂੰ ਭਾਵੇਂ ਫਰਾਰੀ ਦੇ ਦਿਓ, ਭਾਵੇਂ ਜੋ ਮਰਜ਼ੀ ਮਹਿੰਗੀ ਤੋਂ ਮਹਿੰਗੀ ਗੱਡੀ ਦੇ ਦਿਓ ਭਾਈ, ਕਿ 5, 10, 20 ਕਰੋੜ ਲਈ ਗੱਡੀ ਫੜਾ ਦਿਓ ਚਾਹੇ, ਤਦ ਵੀ ਉਹਨੇ ਉਸ ਗੱਡੀ ਨੂੰ ਕਿਤੇ ਨਾ ਕਿਤੇ ਮਾਰ ਹੀ ਦੇਣਾ, ਨੁਕਸਾਨ ਕਰ ਹੀ ਦੇਣਾ। ਆਪਦਾ ਨੁਕਸਾਨ, ਜਿਹਦੇ ਵਿੱਚ ਵੱਜੂ ਉਹਦਾ ਨੁਕਸਾਨ, ਇਹੀ ਕੁਝ ਹੋ ਰਿਹਾ ਨਾ। ਉਸੇ ਤਰ੍ਹਾਂ ਹੀ ਭਾਈ ਧਰਮ ਜਿੰਨੇ ਵੀ ਨੇ, ਧਰਮਾਂ ਨੂੰ ਅਸੀਂ ਦੇਖਦੇ ਹਾਂ, ਇਸ ਧਰਮਾਂ ਨੂੰ ਕਦੇ ਕਿਸੇ ਨੂੰ ਛੋਟਾ ਜਾਂ ਵੱਡਾ ਨਾ ਸਮਝੋ। ਚੱਲਣਾ ਤੈਨੂੰ ਨਹੀਂ ਆਉਂਦਾ, ਕਿ ਚੱਲਣਾ ਭਾਈ ਤੈਨੂੰ ਨਹੀਂ ਸਹੀ ਆਉਂਦਾ। ਕੋਈ ਵੀ ਧਰਮ ਨਫ਼ਰਤ ਨਹੀਂ ਫੈਲਾਉਂਦਾ, ਸਭ ਦੇ ਵਿੱਚ ਉਪਦੇਸ਼ ਇੱਕ ਦਾ ਹੈ। ਅਵਤਾਰਾਂ ਦਾ ਉਪਦੇਸ਼ ਇੱਕ ਸੀ, ਭਾਈ ਤੁਸੀਂ ਸਾਰੇ ਇੱਕ ਹੋ। ਭਾਵੇਂ ਤ੍ਰੇਤੇ ਦੀ ਗੱਲ ਕਰੀਏ, ਜੇ ਤ੍ਰੇਤੇ ਦੇ ਵਿੱਚ ਭੇਦਭਾਵ ਉਹਨਾਂ ਨੇ ਕਰਨਾ ਹੁੰਦਾ ਅਵਤਾਰਾਂ ਨੇ, ਤੇ ਭਾਈ ਉਹ ਗਰੀਬਣੀ ਛਪੜੀ ਦੇ ਘਰ ਨਾ ਜਾਂਦੇ, ਉਹ ਭਵੀਖਣ ਦੇ ਘਰ ਨਾ ਜਾਂਦੇ, ਗਰੀਬ ਦੇ ਘਰ ਨਾ ਜਾਂਦੇ, ਗਰੀਬ ਦਾ ਸਹਾਰਾ ਨਾ ਬਣਦੇ। ਦੁਆਪਰ ਆਇਆ ਕ੍ਰਿਸ਼ਨ ਭਗਵਾਨ ਜੀ, ਉਹਨਾਂ ਨੇ ਹਮੇਸ਼ਾ ਹੀ ਇਸ ਚੀਜ਼ ਨੂੰ ਖਤਮ ਕਰਨ ਦੇ ਲਈ ਜ਼ੋਰ ਲਾਇਆ।